ਸੜਕ ਅਤੇ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਬੁੱਧਵਾਰ ਨੂੰ ਰਾਜ ਸਭਾ ਦੇ ਵਿੱਚ ਦੱਸਿਆ ਹੈ ਕਿ ਸਰਕਾਰ ਚੋਣਵੇਂ ਰਾਸ਼ਟਰੀ ਰਾਜਮਾਰਗਾਂ ਤੇ ਫਾਸਟੈਗ ਦੇ ਨਾਲ-ਨਾਲ ਐਸ ਅਤੇ GNS ਦੇ ਤੇ ਆਧਾਰਿਤ ਜਿਹੜੇ ਟੋਲ ਕਨੈਕਸ਼ਨ ਹੈ, ਉਹਨਾਂ ਦੇ ਸਿਸਟਮ ਨੂੰ ਲਾਗੂ ਕਰੇਗੀ। ਇੱਕ ਸਵਾਲ ਲਿਖਤੀ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇਸ ਨਵੀਂ ਪ੍ਰਣਾਲੀ ਨੂੰ ਕਰਨਾਟਕ ਦੇ ਵਿੱਚ NH 275 ਦੇ ਬੈਂਗਲੁਰੂ ਮੈਸੂਰ ਹਾਈਵੇ ਅਤੇ ਹਰਿਆਣਾ ਦੇ NH 709 ਦੇ ਪਾਣੀਪਤ ਹਿਸਾਰ ਮਾਰਗ ਉੱਤੇ ਪਾਇਲਟ ਪ੍ਰੋਜੈਕਟ ਵਜੋਂ ਲਾਗੂ ਕੀਤਾ ਗਿਆ। ਨਿਤਿਨ ਗਡਕਰੀ ਨੇ ਕਿਹਾ ਕਿ ਮੌਜੂਦਾ ਫਾਸਟੈਗ ਸਹੂਲਤ ਤੋਂ ਇਲਾਵਾ ਕੇਂਦਰ ਸਰਕਾਰ ਨੇ ਪਾਇਲਟ ਆਧਾਰ ਤੇ ਰਾਸ਼ਟਰੀ ਰਾਜਮਾਰਗ ਦੇ ਚੁਣੇ ਹੋਏ ਭਾਗਾਂ ਤੇ ਗਲੋਬਲ ਨੇਵੀਗੇਸ਼ਨ ਸੈਟੇਲਾਈਟ ਸਿਸਟਮ ਆਧਾਰਿਤ ਇਲੈਕਟ੍ਰੋਨਿਕ ਟੋਲ ਕਲੈਕਸ਼ਨ ਕਨੈਕਸ਼ਨ ਪ੍ਰਣਾਲੀ ਨੂੰ ਜਿਹੜਾ ਸ਼ੁਰੂਆਤੀ ਤੌਰ ਤੇ ਲਾਗੂ ਕਰਨ ਦਾ ਫੈਸਲਾ ਕੀਤਾ ਹੈ। ਟੋਲ ਪਲਾਜ਼ਿਆਂ ਤੇ ਲੱਗਣ ਵਾਲੇ ਸਮੇਂ ਨੂੰ ਘੱਟ ਕਰਨ ਦੇ ਉਦੇਸ਼ ਦੇ ਨਾਲ ਫਾਸਟੈਗ ਸੇਵਾ ਸ਼ੁਰੂ ਕੀਤੀ ਗਈ ਸੀ ਅਤੇ ਹੁਣ ਇਸ ਦਿਸ਼ਾ ਦੇ ਵਿੱਚ ਇੱਕ ਹੋਰ ਵੱਡਾ ਕਦਮ ਚੁੱਕਣ ਦੀਆਂ ਤਿਆਰੀਆਂ ਲਗਭਗ ਪੂਰੀਆਂ ਹੋ ਚੁੱਕੀਆਂ ਨੇ। ਕੇਂਦਰੀ ਮੰਤਰੀ ਨੇ ਪਹਿਲਾਂ ਵੀ ਇਹ ਦੱਸਿਆ ਸੀ ਕਿ ਨਵਾਂ ਸੈਟੇਲਾਈਟ ਆਧਾਰਿਤ ਟੋਲ ਸਿਸਟਮ ਫਾਸਟੈਗ ਨਾਲੋਂ ਤੇਜ਼ ਹੈ ਤੇ ਇਹ ਸੈਟੇਲਾਈਟ ਆਧਾਰਿਤ ਟੋਲ ਟੈਕਸ ਸੇਵਾ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਸ ਦੇ ਆਉਣ ਦੇ ਨਾਲ ਰਾਸ਼ਟਰੀ ਮਾਰਗਾਂ ਤੇ ਸਫ਼ਰ ਕਰਨਾ ਹੋਰ ਵੀ ਜ਼ਿਆਦਾ ਆਸਾਨ ਹੋ ਜਾਵੇਗਾ, ਜਿਸ ਦੇ ਨਾਲ ਤੁਹਾਨੂੰ ਮੌਜੂਦਾ ਸਮੇਂ ਵਾਂਗ ਕਿਸੇ ਵੀ ਟੋਲ ਟੈਕਸ ਤੇ ਨਹੀਂ ਰੁਕਣਾ ਪਵੇਗਾ। ਇਹ ਟੈਕਸ ਤੁਹਾਡੇ ਚੱਲਦੇ ਸਮੇਂ ਹੀ ਵਸੂਲਿਆ ਜਾਵੇਗਾ। ਇਸ ਦੇ ਕੰਮਕਾਜ ਬਾਰੇ ਵਿਸਥਾਰ ਨਾਲ ਗੱਲ ਕਰਦੇ ਹੋਏ, ਮੌਜੂਦਾ ਸਮੇਂ ਦੇ ਵਿੱਚ ਟੈਕਸ ਵਸੂਲੀ ਲਈ ਟੋਲ ਪਲਾਜ਼ਿਆਂ ਤੇ ਲਾਗੂ ਕੀਤਾ ਗਿਆ FASTag system radio frequency identification tags ਤੇ ਕੰਮ ਕਰਦਾ ਹੈ ਤੇ ਜੋ ਕਿ ਜਿਹੜਾ ਟੋਲ ਆਪਣੇ ਆਪ ਇਕੱਠਾ ਕਰਦਾ ਹੈ। ਪਰ GNSS ਆਧਾਰਿਤ ਟੋਲਿੰਗ ਪ੍ਰਣਾਲੀ ਦੇ ਵਿੱਚ ਵਰਚੁਅਲ ਟੋਲ ਹੋਣਗੇ। ਇਸ ਦਾ ਮਤਲਬ ਹੈ ਕਿ ਤੁਸੀਂ ਨਹੀਂ ਦੇਖ ਸਕੋਗੇ ਕਿ ਟੋਲ ਕਿੱਥੇ ਨੇ ਅਤੇ ਨਾ ਹੀ ਤੁਹਾਨੂੰ ਉੱਥੇ ਰੁਕਣਾ ਪਵੇਗਾ। ਟੋਲ ਉਗਰਾਹੀ ਲਈ ਸੈਟੇਲਾਈਟ ਸਿਸਟਮ ਦੇ ਵਿੱਚ ਵਰਚੁਅਲ ਗੈਂਟਰੀਜ਼ ਸਥਾਪਿਤ ਕੀਤੀਆਂ ਜਾਣਗੀਆਂ, ਜੋ ਕਿ GNSS ਸਮਰਪਿਤ ਵਾਹਨ ਦੇ ਨਾਲ ਜੁੜੀਆਂ ਹੋਣਗੀਆਂ। ਜਿਵੇਂ ਹੀ ਕੋਈ ਕਾਰ ਇਹਨਾਂ ਵਰਚੁਅਲ ਟੋਲਾਂ ਦੇ ਵਿੱਚੋਂ ਲੰਘਦੀ ਹੈ, ਉਪਭੋਗਤਾ ਦੇ ਖਾਤੇ ਵਿੱਚੋਂ ਨਿਸ਼ਚਿਤ ਰਕਮ ਕੱਟ ਦਿੱਤੀ ਜਾਵੇਗੀ ਅਤੇ ਅਜਿਹੀਆਂ ਸੇਵਾਵਾਂ ਦੁਨੀਆ ਦੇ ਕਈ ਦੇਸ਼ਾਂ ਦੇ ਵਿੱਚ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਇਹਨਾਂ ਦੇ ਵਿੱਚ ਜਰਮਨੀ ਅਤੇ ਰੂਸ ਸ਼ਾਮਲ ਨੇ ਅਤੇ ਇਹ ਸਪਸ਼ਟ ਹੈ ਕਿ ਫਾਸਟੈਗ ਰਾਹੀਂ ਡਰਾਈਵਰਾਂ ਨੂੰ ਟੋਲ ਟੈਕਸ ਤੇ ਖਰਚ ਕਰਨ ਵਾਲੇ ਸਮੇਂ ਤੋਂ ਰਾਹਤ ਮਿਲਣ ਵਾਲੀ ਹੈ।